ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦ ਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਦੇਖਣ ਨੂੰ ਮਿਲਿਆ। ਇੱਕ ਖੜੇ ਮੋਟਰਸਾਈਕਲ 'ਚ ਇਸ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਉਸ ਦੀ ਮਦਦ ਕੀਤੀ ਗਈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਪੂਰਾ ਮਾਮਲਾ ਬੱਲੂਆਣਾ ਦੇ ਪਿੰਡ ਗੋਬਿੰਦਗੜ੍ਹ ਨੇੜੇ ਸੜਕ ਕਿਨਾਰੇ ਵਾਪਰਿਆ। ਮੋਟਰਸਾਈਕਲ ਤੇ ਖੜੇ ਬਜ਼ੁਰਗ ਨੂੰ ਇੱਕ ਅਣਪਛਾਤੇ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਹੈ ਤੇ ਖੁਦ ਮੌਕੇ ਤੋਂ ਆਰੋਪੀ ਫਰਾਰ ਹੋ ਗਿਆ। ਬਜ਼ੁਰਗ ਦੇ ਗੰਭੀਰ ਸੱਟਾਂ ਲੱਗੀਆਂ ਨੇ। ਮੌਕੇ ਤੇ ਇੱਕ ਸੌ ਅੱਠ ਐਂਬੂਲੈਂਸ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਪਹੁੰਚੀ। ਬਜ਼ੁਰਗ ਨੂੰ ਇੱਕ ਸੌ ਅੱਠ ਐਂਬੂਲੈਂਸ ਦੀ ਮਦਦ ਦੇ ਨਾਲ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
Dainik Savera ਟੀਵੀ ਦੇਖ ਰਹੇ ਹੋ ਤੁਸੀਂ, ਇਸ ਮੌਜੂਦ ਆ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ, ਜਿੱਥੇ ਤੁਹਾਨੂੰ ਦੱਸਦੀ ਹੈ ਅਬੋਹਰ ਤੋਂ ਮਲੋਟ ਰੋਡ ਤੇ ਇੱਕ ਹਾਦਸਾ ਵਾਪਰਿਆ। ਹਾਦਸਾ ਤੁਹਾਨੂੰ ਦੱਸਦੀਏ, ਇੱਕ ਬਾਈਕ ਤੇ ਬਜ਼ੁਰਗ ਖੜਾ ਸੀਗਾ, ਸੜਕ ਦੇ ਨਾਲ ਖੜਾ ਸੀਗਾ ਤੇ ਇੱਕ ਵਹੀਕਲ, ਇੱਕ ਜਿਹੜੀ ਗੱਡੀ ਆਂਦੀ ਹੈ, ਗੱਡੀ ਜਿਹੜੀ ਹੈਗੀ ਉਹ ਫੇਟ ਮਾਰ ਦਿੰਦੀ ਹੈ। ਫੇਟ ਮਾਰਨ ਕਰਕੇ ਉਸ ਵਿਅਕਤੀ ਤੇ ਗੰਭੀਰ ਸੱਟਾਂ ਲੱਗਦੀਆਂ ਨੇ। ਮੌਕੇ ਤੇ ਇੱਕ ਸੌ ਅੱਠ ਐਂਬੂਲੈਂਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਤੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਜਿਹੜਾ ਹੈਗਾ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਮੌਕੇ ਤੇ ਸੜਕ ਸੁਰੱਖਿਆ ਫੌਜ ਦੀ ਟੀਮ ਜਿਹੜੀ ਹੈ ਮੌਕੇ ਤੇ ਪੁੱਜਦੀ ਹੈ ਤੇ ਜਿਹੜਾ ਹੈਗਾ ਉਸ ਬਜ਼ੁਰਗ ਦਾ ਜਿਹੜਾ ਹਾਲ ਚਾਲ ਪੁੱਛਦੀ ਹੈ ਤੇ ਨਾਮ ਨੋਟ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਉਹਦੀ ਸੂਚਨਾ ਸਦਰ ਥਾਣਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ ਵੀ ਉਸ ਬਜ਼ੁਰਗ ਦਾ ਨਾਮ ਕੀ ਸੀਗਾ, ਕਿੱਥੋਂ ਦਾ ਵਾਸੀ ਸੀਗਾ ਤੇ ਹਾਦਸੇ ਦਾ ਮੇਨ ਕਾਰਨ ਕੀ ਰਿਹਾ, ਕਿੰਨੇ ਗੰਭੀਰ ਸੱਟਾਂ ਲੱਗੀਆਂ ਨੇ। ਕੀ ਨਾਮ ਹੈ ਜੀ ਆਪਣਾ?
ਜਗਤਾਰ ਸਿੰਘ।
ਅੱਛਾ, ਕਿਵੇਂ ਹਾਦਸਾ ਵਾਪਰਿਆ?
ਮਾਸਾ ਆਪਣੇ ਜੀ ਮਗਰ ਖੜੇ ਸੀ ਜੀ, ਫੋਨ ਨੰਬਰ ਵੇਂਹਦੇ ਸੀ ਕਿਸੇ ਦਾ, ਮਗਰੋਂ ਆ ਕੇ ਮੋਟਰਸਾਈਕਲ ਆ ਕਾਰ ਮਾਰੀ ਵਿੱਚ ਜੀ ਉਹਨਾਂ ਨੇ।
ਹੂੰ।
ਉਹ ਮੁੰਡਿਆਂ ਨੇ ਰੋਕਿਆ ਵੀ ਉਹਨਾਂ ਨੂੰ ਤੇ ਉਹ ਰੁਕੇ ਨਹੀਂ ਗੇ, ਗੱਡੀ ਵਾਪਸ ਲੈ ਗਏ।
ਹੂੰ।
ਮੇਰਾ ਨਾਮ ਕੁਲਦੀਪ ਹੈ, ਅ, ਅਬੋਹਰ ਇੱਕ ਸੌ ਅੱਠ ਐਂਬੂਲੈਂਸ ਤੇ ਡਿਊਟੀ ਹੈ ਮੇਰੀ। ਤੇ ਸਾਨੂੰ ਫੋਨ ਆਇਆ ਹੈਗਾ ਵੀ ਅ, ਗੋਬਿੰਦਗੜ੍ਹ ਦੇ ਪਹਿਲਾਂ ਥੋੜ੍ਹਾ ਜਿਹਾ ਉੱਪਰ ਪੁਲ ਤੋਂ ਪਹਿਲਾਂ ਪੀ ਐਫ ਸੀ ਦੇ ਨੇੜੇ ਕੋਈ ਐਕਸੀਡੈਂਟ ਹੋਇਆ, ਕਾਰ ਵਾਲਾ ਕੋਈ ਅ, ਬੰਦੇ ਨੂੰ ਸੱਟ ਮਾਰ ਗਿਆ ਹੈਗਾ।
ਜੀ।
ਤੇ ਅਸੀਂ ਨਾਲ ਦੇ ਨਾਲ ਚੱਕ ਕੇ ਲਿਆ ਕੇ ਉਹਨਾਂ ਨੂੰ ਐਡਮਿਟ ਕਰਾ ਤਾ।
ਜੀ, ਨਾਮ ਕੀ ਹੈ ਮੁੰਡੇ ਦਾ?
ਪੇਸ਼ੈਂਟ ਦਾ ਨਾਮ ਜੀ ਜਸਕਿਰਨ ਸਿੰਘ, ਕੁੰਡਲਾਂ ਦੇ ਰਹਿਣ ਵਾਲੇ।
ਹੂੰ, ਕਿੱਥੋਂ ਦਾ ਵਾਸੀ ਹੈ?
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਕਿ ਇੱਕ ਐਕਸੀਡੈਂਟ ਹੈ ਜਿਹੜਾ ਗੋਬਿੰਦਗੜ੍ਹ ਜਿਹੜਾ ਮੋਲ ਬਣਿਆ ਕੇ ਐਫ ਸੀ ਉਹਦੇ ਸਾਹਮਣੇ ਕੋਈ ਬਾਈਕ ਨੂੰ ਹਿੱਟ ਕਰਕੇ ਬੈਕ ਸਾਈਡ ਤੇ ਉੱਤੇ ਕਾਰ ਹੋ ਗਈ। ਮੌਕੇ 'ਤੇ ਜਾ ਕੇ ਦੇਖਿਆ ਵੀ ਜਸਕਰਨ ਸਿੰਘ ਨੂੰ ਸਾਈਡ ਤੇ ਸੱਟਾਂ ਲੱਗੀਆਂ। ਇਹਨਾਂ ਨੂੰ ਐਂਬੂਲੈਂਸ ਰਾਹੀਂ ਇੱਕ ਸੌ ਅੱਠ ਨੂੰ ਕਾਲ ਕਰਕੇ ਐਂਬੂਲੈਂਸ ਦੇ ਥਰੂ ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ। ਉਸ ਤੋਂ ਬਾਅਦ ਇਹਦੀ ਅੱਗੇ ਕਾਰਵਾਈ ਲਈ ਸਦਰ ਥਾਣਾ ਅਬੋਹਰ ਤੋਂ ਉਹਨਾਂ ਨੂੰ ਜਾਰੀ ਹੋਇਆ।
ਜੀ, ਸੱਟਾਂ ਕਿੰਨੀਆਂ ਕੁ ਵੱਜੀਆਂ ਨੇ?
ਸੱਟਾਂ ਉਹਨਾਂ ਦੀ ਕਾਫੀ ਹੈ ਜੀ, ਬਾਕੀ ਖੈਰ ਹੋਣ ਤੋਂ ਬਾਅਦ।
ਪਤਾ ਲੱਗਿਆ ਐਕਸੀਡੈਂਟ ਕਿਵੇਂ ਹੋਇਆ ਸਰ?
ਇਹ ਬਾਈਕ ਤੇ ਖੜੇ ਸੀਗੇ, ਉਸ ਤੋਂ ਪਿੱਛੋਂ ਕੋਈ ਗੱਡੀ ਹਿੱਟ ਕਰਕੇ ਇਹਨਾਂ ਨੂੰ ਪਤਾ।
ਕੋਈ ਗੱਡੀ ਵਾਲਾ ਮੌਕੇ ਤੇ ਰੁਕੇ ਸੀਗੇ ਸਰ?
ਨਹੀਂ ਜੀ, ਉਹ ਗੱਡੀ ਵਾਲਾ ਮੌਕੇ ਤੇ ਹਿੱਟ ਕਰਕੇ ਫਰਾਰ।
ਇੱਕ ਪੇਸ਼ੈਂਟ ਆਇਆ ਹੈ, ਜਿਸਦਾ ਨਾਮ ਜਸਕਰਨ ਸਿੰਘ ਹੈ, ਕੁੰਡਲ ਪਿੰਡ ਦਾ ਰਹਿਣ ਵਾਲਾ ਹੈ ਜੀ। ਔਰ ਇਹ ਦੱਸ ਰਹੇ ਵੀ ਇਹ ਬਾਈਕ ਤੇ ਆ ਰਹੇ ਸੀ ਔਰ ਜਿੱਥੇ ਆਪਣੇ ਗੋਬਿੰਦਗੜ੍ਹ ਫੈਕਟਰੀ ਆਊਟਲੈਟ ਬਣਿਆ, ਉੱਥੇ ਇਹਨਾਂ ਦੇ ਐਕਸੀਡੈਂਟ ਹੋਇਆ।
ਜੀ, ਸੱਟਾਂ ਕਿੰਨੀਆਂ ਕੁ ਵੱਜੀਆਂ ਨੇ?
ਸੱਟਾਂ ਐਕਸਰੇ ਵੀ ਇਹਨਾਂ ਨੂੰ ਅਹ, ਭੇਜਿਆ ਹੋਇਆ ਜੀ ਔਰ ਐਕਸਰੇ ਤੋਂ ਬਾਅਦ ਹੀ ਦੱਸਿਆ ਜਾਵੇਗਾ।
ਕੋਈ ਸੂਚਨਾ ਪੁਲਿਸ ਨੂੰ ਭੇਜੀ?
ਹਾਂਜੀ।
Dainik Savera ਟੀਵੀ ਲਈ ਬਣਾਉਣ ਨਾਲ ਤੋਂ ਤੁਹਾਨੂੰ ਸ਼ਾਇਦ ਰਿਪੋਰਟ।